ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ ਵਿੱਚ ਆਪਾਂ ਛੱਬੀ ਅਗਸਤ ਪੰਜਾਬ ਦੇ ਸਾਢੇ ਅੱਠ ਵਜੇ ਵੱਜ ਚੁੱਕੇ ਨੇ ਰਾਤ ਦੇ। ਰਾਤ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਭਾਗਾਂ 'ਚ ਮੀਂਹ ਕਣੀ ਦੇ ਆਸਾਰ ਹਨ, ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਹਾਡੇ ਸੰਗਤ ਦਾ, ਸਾਰੇ ਭਰਾਵਾਂ ਦਾ, ਵੀਰਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਆਪਣੇ ਪੰਜ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਗਏ ਹਨ, ਪੰਜ ਕੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਲਾਈਵ ਸਾਈਡ ਤੇ ਵੇਖ ਸਕਦੇ ਹੋ ਸਾਢੇ ਅੱਠ ਵਜੇ ਦੀ ਰਾਤ ਦੀ। ਆਪਣੇ ਮਾਲਵੇ ਸਾਈਡ ਦੇ ਭਾਗ ਹੋ ਗਏ, ਮੱਧ ਭਾਗ ਹੋ ਗਏ ਥੋੜ੍ਹੇ ਜਿਹੇ, ਇਹਨਾਂ 'ਚ ਬੱਦਲਵਾਈ ਬਣੀ ਹੋਈ ਥੋੜ੍ਹੇ ਬਹੁਤ। ਆਪਣੇ ਮਾਝੇ ਦੁਆਬੇ ਵਿੱਚ ਵੀ ਆਪਣੇ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਰੇਨਫਾਲ ਡਾਟਾ ਵੀ ਦੇਖ ਸਕਦੇ ਹੋ। ਲੁਧਿਆਣੇ ਦੇ ਲਾਗੇ ਛਾਗੇ ਆਪਣੇ ਮੀਂਹ ਦੇਖਣ ਨੂੰ ਮਿਲ ਰਿਹਾ ਕਾਰਵਾਈਆਂ। ਜ਼ਿਲ੍ਹੇ ਵਾਈਜ਼ ਆਪਾਂ ਗੱਲ ਕਰ ਲਈਏ, ਕਿੰਨਾ ਭਾਗਾਂ 'ਚ ਮੀਂਹ ਦੇਖਣ ਨੂੰ ਮਿਲ ਸਕਦਾ ਆਉਂਦੇ ਕੁਝ ਘੰਟਿਆਂ 'ਚ। ਇਸ ਵਕਤ ਲਗਭਗ ਆਪਣੇ ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋਏ, ਥੋੜ੍ਹੇ ਬਹੁਤੇ ਬਰਨਾਲਾ, ਸੰਗਰੂਰ ਦੇ, ਫਤਿਹਗੜ੍ਹ ਸਾਹਿਬ ਦੇ, ਰੂਪਨਗਰ ਦੇ ਹੋ ਗਏ ਤੇ ਆਪਣੇ ਤਰਨਤਾਰਨ ਦੇ, ਫਿਰੋਜ਼ਪੁਰ ਤੇ ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ ਭਾਗ ਹੋਏ। ਇਹਨਾਂ 'ਚ ਆਪਣਾ ਮੀਂਹ ਦੇਖਣ ਨੂੰ ਮਿਲ ਸਕਦਾ ਹਲਕਾ ਦਰਮਿਆਨਾ, ਕੋਈ ਭਾਰੇ ਮੀਂਹ ਦੇ ਆਸਾਰ ਹੁਣ ਬਿਲਕੁਲ ਵੀ ਨਹੀਂ ਹਨ। ਬਾਕੀ ਗੱਲ ਕਰੀਏ ਸਵੇਰ ਨੂੰ, ਸਵੇਰ ਨੂੰ ਵੀ ਲਗਭਗ ਆਪਣੇ ਪੰਜਾਬ ਦੇ ਇੰਨੇ ਕੁ ਭਾਗ ਹੋਏ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਜਲੰਧਰ ਦੇ ਭਾਗ ਹੋ ਗਏ, ਥੋੜ੍ਹੇ ਬਹੁਤੇ ਹੁਸ਼ਿਆਰਪੁਰ ਦੇ, ਥੋੜ੍ਹੀ ਬਹੁਤੇ ਆਪਣੇ ਕਾਰਵਾਈ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗੇ, ਬਠਿੰਡੇ ਦੇ ਭਾਗਾਂ ਵਿੱਚ ਵੀ ਦੇਖਣ ਨੂੰ ਮਿਲੂਗੀ ਤੇ ਹਲਕੇ ਦਰਮਿਆਨੇ ਟੁੱਟਵੇਂ ਜਿਹੀ ਕਾਰਵਾਈਆਂ ਆਪਣੇ ਇਹਨਾਂ ਭਾਗਾਂ 'ਚ ਵੀ ਦੇਖਣ ਨੂੰ ਮਿਲੂਗੀਆਂ। ਬਾਕੀ ਰਹਿੰਦੇ ਭਾਗਾਂ ਵਿੱਚ ਸਵੇਰ ਨੂੰ ਆਪਣੇ ਮੀਂਹ ਦੇਖਣ ਨੂੰ ਮਿਲੂਗਾ, ਪਰ ਇਹ ਬਹੁਤ ਜ਼ਿਆਦਾ ਮੀਂਹ ਨਹੀਂ, ਥੋੜ੍ਹੇ ਜਿਹੇ ਆਪਣੇ ਜ਼ਿਆਦਾ ਸਾਰ ਆਪਣੇ ਮਾਝੇ ਦੇ ਦੁਆਬੇ ਵਿੱਚ ਰਹਿਣਗੇ। ਬਾਕੀ ਪੰਜਾਬ 'ਚ ਟੁੱਟਵੀਆਂ ਕਾਰਵਾਈ ਦੇਖਣ ਨੂੰ ਮਿਲੂਗੀ, ਝੜੀਨੁਮਾ ਬਰਸਾਤ ਹੁਣ ਨਹੀਂ ਦੇਖਣ ਨੂੰ ਮਿਲੂਗੀ। ਜਿਹੜੇ ਤੁਹਾਨੂੰ ਇਲਾਕੇ ਦੱਸੇ ਹਨ, ਇਹਨਾਂ ਵਿੱਚ ਹਾਲੇ ਆਪਣੇ ਲੁਧਿਆਣੇ ਦੇ ਲਾਗੇ ਛਾਗੇ ਭਾਗਾਂ ਵਿੱਚ ਥੋੜ੍ਹੀ ਜਿਹੀ ਟੁੱਟਵੀਂ ਜੀ ਟੁੱਟਵੀਂ ਜੀ ਜਾਂ ਆਪਾਂ ਕਹੀਏ ਬੂੰਦਾਬਾਂਦੀ ਝੜੀ ਥੱਲੇ ਇੱਕ ਦੋ ਘੰਟੇ ਲਈ ਲੱਗ ਸਕਦੀ ਹੈ। ਬਾਕੀ ਪੰਜਾਬ 'ਚ ਹੁਣ ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਕੱਲ੍ਹ ਸਵੇਰ ਨੂੰ ਤੜਕਸਾਰ ਆਪਣੇ ਜ਼ਰੂਰ ਮੀਂਹ ਦੇਖਣ ਨੂੰ ਮਿਲੂਗਾ ਮਾਝੇ ਦੁਆਬੇ ਵਿੱਚ, ਥੋੜ੍ਹੇ ਬਹੁਤੇ ਮਾਲਵੇ ਦੇ ਵਿਭਾਗਾਂ ਵਿੱਚ ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਬਾਕੀ ਅੱਜ ਦੀ ਵੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗਦਾ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤਾਂ ਬਾਕੀ ਸਵੇਰ ਨੂੰ ਵੀਡੀਓ ਬਣਾਉਂਦਾ ਧੰਨਵਾਦ।